ਨੌ ਸੱਸ ਘਰ ਰਹਿੰਦੀਆਂ ਈ ਓ, ਇਹਨਾਂ ਨਹੀਂ ਵੀ ਕਿਤੇ ਸਫਾਈ ਕਰ ਦਈਏ। ਇਹ ਕਿਤੇ ਮੇਰੇ ਹੱਥੋਂ ਹੀ ਪਈ ਓ
ਲੈ ਦੱਸ, ਤੁਸੀਂ ਕਿਹਦੇ ਨਾਲ ਗੱਲਾਂ ਕਰੀ ਜਾਣ ਡੇ ਜੇ?
ਸਾਰੀ ਦਿਹਾੜੀ। ਉਹ ਕਰਦੀਆਂ ਕਦੇ ਆ ਵੇਚ ਤੇ ਲਿਆ ਕਰੋ, ਆ ਨਾ ਸਫਾਈ ਕਰਦਾ ਨਾ।
ਬੜੀ ਸਫਾਈ ਕੀਤੀ ਹੈ ਤੁਸੀਂ ਤੇ, ਚੰਡ ਕੱਢਤੇ ਫੜ ਕੇ।
ਹੋਰ
ਚੱਲ ਕੋਈ ਨਹੀਂ, ਹੁਣ ਵਿਆਹ ਆ ਜਾਣਾ ਛੇਤੀ ਹੈ ਤੇ ਆਪੇ ਹਲਵਾਈ ਲੈ ਲੈਣਗੇ ਇੱਧਰ, ਨਾਲੇ ਗਵਾਂਢੀ ਤੇ ਹੈਗੇ ਸਾਡੇ ਆਪਣੇ, ਹਨਾ?
ਹੂੰ ਹੂੰ ਉਹ ਚੱਲ ਕੋਈ ਗੱਲ ਨੀ ਗੀ, ਹਲਵਾਈ ਵੀ ਤਾਂ ਹੀ ਲੱਗਣੇ ਕਿ ਸਾਫ ਸਫਾਈ ਉਹ ਤਾਂ ਹੀ ਹੈ ਕਿ ਗੰਦ 'ਚ ਥੋੜੇ ਲਾਉਣੇ ਸੀ।
ਹੂੰ ਲੈ ਤੁਸੀਂ ਚਮਕਾ ਤੇ ਦਿੱਤਾ, ਹੋਰ ਕਿੱਦਾਂ ਸਫਾਈ ਹੋਣੀ ਆ? ਤੁਸੀਂ ਤੇ ਚੰਡ ਕੱਢ ਛੱਡਿਆ ਫੜ ਕੇ।
ਹਾਂ ਲੈ ਦੱਸ, ਹੱਦ ਕੀਤੀ, ਸਵੇਰ ਦਾ ਲੱਗਾ ਸੀ।
ਆਹੋ, ਸਹੀ ਗੱਲ ਵਾ।
ਹਾਂ, ਉਹ ਮੇਰੀ ਗੱਲ ਸੁਣ, ਉਹ ਆਈ ਤੇ ਚਲ ਗਈ ਹੈ ਹੁਣ?
ਆਹੋ ਕਿ ਹੋਰ ਜਾਣਾ ਹੀ ਆਪਣੇ ਘਰ ਨੇ।
ਹਾਂ ਅੱਛਾ
ਆਹੋ, ਤੇ ਹੁਣ ਮੈਂ ਹਾਂ ਕਰਤੀ ਭਾਰਾਂ ਜਾਂਦੇ ਪੈ ਕੇ।
ਅੱਛਾ ਅੱਛਾ ਅੱਛਾ।
ਆਹੋ, ਕਹਿਤਾ ਮੈਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚੱਲ ਮੈਂ ਥੋੜੀ ਤੁਹਾਨੂੰ ਘਰ ਆਇਆਂ ਨੂੰ ਮੋੜਨਾ ਵਾ, ਤੇ ਕੋਈ ਨਹੀਂ, ਸਾਡੇ ਵੱਲੋਂ ਪੱਕਾ ਹੀ ਆ।
ਹਾਂ ਹੂੰ ਹੂੰ ਅੱਛਾ ਹਾਂ ਅੱਛਾ, ਆਹੋ ਠੀਕ ਆ ਗਾ, ਬਿਲਕੁਲ ਚੰਗਾ ਕੀਤਾ ਈ ਆ।
ਤੇ ਭਰਾ ਮੇਰਾ ਆਊਗਾ ਕਿਸੇ ਦਿਨ ਤੇ ਝਾਤੀ ਮਾਰ ਜੂਗਾ ਪਿੰਦਰ ਨੂੰ ਵੀ। ਚੰਗਾ ਕੀਤਾ ਨਾ ਮੈਂ? ਆਹੋ, ਤੇ ਬਸ ਹੁਣ ਵੀਰ ਨੇ ਆਉਣਾ ਵਾ ਤੇ ਮੁੰਡਾ ਵੇਖ, ਜਦੋਂ ਮੁੰਡਾ ਕਿਹੜਾ ਨਿੰਦਣ ਵਾਲਾ ਵਾ, ਮੁੰਡਾ ਤੇ ਸੋਹਣਾ ਸੁਨੱਖਾ ਵਾ।
ਹੂੰ ਉਹ ਚੱਲ ਜੇ ਤੂੰ ਜਾਲ ਖਿਲਾ ਰਿਹਾ, ਮੱਛੀ ਅੜੀ ਗਈ ਹੈ ਨਾ, ਠੀਕ ਨੀ?
ਆਹ ਅੜ ਗਈ ਕਿ ਚੰਗੀ ਤਰ੍ਹਾਂ ਅੜੀ, ਮਾੜੀ ਮੋਟੀ ਨਹੀਂ ਅੜੀ।
ਉਹ ਤੇ ਗੱਲ ਵਾ,
ਆਹੋ, ਸਾਡੀ ਲੱਤ ਉੱਤੇ ਹੀ ਰਹੀ ਆ। ਠੀਕ ਵਾ ਨਾ?
ਬਿਲਕੁਲ ਟਿਕਾਣੇ ਦੀ ਗੱਲ ਆ। ਹਾਂ ਹਾਂ ਹਾਂ
ਆਹੋ, ਤੇ ਹੁਣ ਮੈਂ ਆਨੀ ਆ ਵੀ ਹੁਣ ਹੋਊ ਸਾਡਾ ਟੌਰ ਸ਼ਰੀਕਾਂ ਦੇ, ਵੇਖਿਓ ਸਹੀ ਹੁਣ ਤੁਸੀਂ।
ਮੈਂ ਕਿਹਾ ਤੂੰ
ਮੇਰੀ ਸੁਣੋ ਗੱਲ, ਅੱਜ ਤੋਂ ਦਿਨ ਗਿਣਨੇ ਸ਼ੁਰੂ ਕਰ ਦੋ, ਆਪਣੇ ਵਧੀਆ ਤੇ ਉਹਨਾਂ ਦੇ ਮਾੜੇ।
ਹੂੰ ਹੂੰ ਹੂੰ
ਮੇਰੀ ਭਤੀ ਨੇ ਉਹਨਾਂ ਦੇ ਘਰ ਪੈਰ ਰੱਖਣਾ ਵਾ, ਇੱਧਰ ਸਾਡੇ ਦਿਨ ਚੰਗੇ ਸ਼ੁਰੂ ਹੋ ਜਾਣੇ ਆ ਤੇ ਉਹਨਾਂ ਦੇ ਮਾੜੇ ਸ਼ੁਰੂ ਹੋ ਜਾਣੇ ਆ।
ਹੂੰ ਹੂੰ ਚੰਗਾ ਵਾ, ਅਸੀਂ ਤਾਂ ਲਾਗੋਂ ਲੰਘ ਦਿੰਦੇ ਨਾ, ਬੜੀਆਂ ਮੁਸ਼ਾਂ ਕਰਕੇ ਲੰਘ ਦਿੰਦੇ ਸੀ ਵੀ ਸਦਾ ਟਾਈਮ ਰਹਿਣਾ ਤੇ ਇਸ ਤਰ੍ਹਾਂ ਹੀ ਰਹਿਣਾ ਵਾ।
ਹੂੰ ਸਹੀ ਗੱਲ ਆ।
ਪਤਾ ਤੇ ਹੁਣ ਲੱਗਣਾ ਜਦੋਂ ਫੜ ਕੇ ਬੋਦੀ ਘਮਾਈ ਸਾਰੇ ਟੱਬਰ ਦੀ ਉਹਨੇ ਤੇ।
ਮੈਨੂੰ ਤੇ ਉਹ ਪਟਾਕੇ ਨਹੀਂ ਭੁੱਲਦੇ ਜਿਹੜੇ ਸਾਡੇ ਗੇਟ ਗਾੜੀ ਪਾ ਪਾ ਜਾਂਦਾ ਹੁੰਦਾ ਸੀ।
ਹਾਂ
ਹੈਂ, ਵੇਖਿਆ ਕਿ ਨਹੀਂ ਕਿੱਦਾਂ ਆਇਆ ਸਾਡੇ ਜਾਲ ਦੇ ਵਿੱਚ? ਹੁਣ ਹੁਣ ਲਵਾਂਗੇ ਗਿਣ ਗਿਣ ਕੇ ਬਦਲੇ।
ਹੁਣ ਨਾ ਤਗੜੀ ਹੋ ਕੇ ਸਾਰੇ ਕੰਮ ਕਰ ਦਈ ਹੈ ਇਹ ਕਰੀ ਨਾ ਐ ਬਸ ਹੁਣ ਨਾ ਤਗੜੀ ਹੋ ਗਏ ਨਾ, ਪਾਣੀ 'ਚ ਪਤਾਸਾ ਘੋਲ ਦੇ ਬਸ, ਠੀਕ ਆ?
ਮੈਂ ਫਿਕਰ ਨਾ ਕਰੋ ਤੁਸੀਂ, ਹੁਣ ਤੇ ਪਤਾਸੇ ਘੁਲ ਗਏ ਕਿ ਹੁਣ ਵੇਖੀ ਜਾਓ ਤੁਸੀਂ ਗਾੜੀ ਗਾੜੀ ਬਣਦਾ ਕੀ ਆ।
ਹਾਂ ਇਹੋ ਹੀ ਤੇ ਇਹੋ ਉਮੀਦ ਸੀ ਮੈਨੂੰ ਤੇਰੇ ਕੋਲ।
ਹੁਣ ਆ ਗਏ ਸਾਡੇ ਦਿਨ।
ਮੈਂ ਕਿਹਾ ਤੂੰ ਚਿੰਤਾ ਨਾ ਕਰ ਤੇ ਚਲ ਆ ਜਾ ਹੁਣ।
ਹੁਣ ਖੁਸ਼ ਹੈ?
ਹਾਂਜੀ, ਖੁਸ਼ ਵਾਂ ਮੈਂ ਤੇ ਬੜੀ ਜ਼ਿਆਦਾ।
ਬੜੇ ਪਾਪੜ ਵੇਲਣੇ ਪਏ ਹਨਾ।
ਹਾਂਜੀ, ਇਹ ਗੱਲ ਤੇ ਹੈਗੀ ਆ। ਚਲੋ ਫਿਰ
ਘਰ ਦੇ ਤੇ ਮੰਨਦੇ ਹੀ ਨਹੀਂ ਹੁੰਦੇ ਇਹਦੇ। ਮੈਂ ਵੀ ਫਿਰ ਅੜਾ ਖੜੀ ਗੱਲ ਉੱਥੇ ਹੀ। ਮੈਂ ਜੇ ਵਿਆਹ ਕਰਾਉਣਾ ਤੇ ਉਹਦੇ ਨਾਲ ਹੀ ਕਰਾਉਣਾ, ਨਹੀਂ ਤੇ ਕਿਤੇ ਨਹੀਂ ਕਰਾਉਣਾ।
ਆਹ ਤੇ ਤੁਸੀਂ ਵਧੀਆ ਕੀਤਾ ਨਾ, ਜੇ ਤੁਸੀਂ ਨਾ ਨਾ ਅੜੀ ਕਰਦੇ, ਸਾਡਾ ਵਿਆਹ ਕਦੇ ਵੀ ਨਹੀਂ ਸੀ ਹੋਣਾ।
ਤੇ ਹੋਰ ਚੱਲ ਇੰਨਾ ਕਿ ਵੀ ਚਾਚੀ ਹੁਣੀ ਮੰਨ ਗਏ ਜਿਹੜਾ।
ਹਾਂਜੀ।
ਤੇ ਨਾਲੇ ਮੇਰੀ ਇੱਕ ਗੱਲ ਸੁਣ ਲੈ, ਕੋਈ ਗੱਲ ਨਹੀਂ ਇੱਦਾਂ ਇੱਦਾਂ ਦੀ ਹੋਣੀ ਚਾਹੀਦੀ। ਮੰਮੀ ਹੁਣੀ ਇਹ ਨਾ ਆਖਣ ਵੀ ਇਹਨਾਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਤੇ ਹੁਣ ਤੂੰ ਉਹਨਾਂ ਦੀ ਮੰਨੇ ਨਾ। ਉਹਨਾਂ ਦੀ ਹਰੇਕ ਗੱਲ ਮੰਨਣੀ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਇੱਦਾਂ ਦੀ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ।
ਮੰਮੀ ਡੈਡੀ ਜੋ ਮਰਜ਼ੀ ਕਹਿਣ, ਅੱਗੋਂ ਬੋਲਣਾ ਨਹੀਂ ਆ, ਕਿਉਂਕਿ ਤੈਨੂੰ ਪਤਾ ਸਾਡੇ ਘਰ ਵਿੱਚ ਕਿਹੜੀ ਚੀਜ਼ ਦੀ ਕਮੀ ਹੈ, ਸਾਰਾ ਕੁਝ ਹੈਗਾ ਹੈ।
ਹਾਂਜੀ, ਠੀਕ। ਹਾਂਜੀ।
ਤੇ ਬਾਕੀ ਮੰਨਦੇ ਤਾਂ ਨਹੀਂ ਹੈ, ਉੱਦਾਂ ਚਾਚੇ ਹੁਣੀ ਸਾਡੇ ਸੱਕੇ ਹੀ ਏ। ਪਤਾ ਨਹੀਂ ਇਹਨਾਂ ਦੀ ਕੀ ਗੱਲਬਾਤ ਹੋਈ ਏ, ਅਸੀਂ ਦੋਵੇਂ ਘਰ ਇੱਕ ਦੂਜੇ ਨਾਲ ਬੋਲਦੇ ਨਹੀਂ ਆ।
ਸੱਚੀ?
ਹੂੰ ਹੂੰ ਪਤਾ ਨਹੀਂ ਹੁਣ ਦੱਸਦੇ ਨਹੀਂ ਆ ਵੀ ਗੱਲਬਾਤ ਕੀ ਏ। ਚੱਲ ਆਪਣੇ ਕਰਕੇ ਇਹ ਆ ਵੀ ਹੁਣ ਦੋਵੇਂ ਪਰਿਵਾਰ ਇਕੱਠੇ ਹੋ ਗਏ ਆ।
ਹਾਂਜੀ, ਇਹ ਤੇ ਚਲੋ ਵਧੀਆ ਹੋ ਗਿਆ ਸਗੋਂ।
ਤੇ ਹੋਰ ਉੱਦਾਂ ਮੈਂ ਬਹੁਤ ਖੁਸ਼ ਆ।
ਖੁਸ਼ੀ ਤੇ ਪਿੰਦਰ ਮੈਨੂੰ ਵੀ ਬੜੀ ਹੈ ਕਿ ਆਪਣਾ ਰਿਸ਼ਤਾ ਹੋ ਗਿਆ। ਜਿੱਦਾਂ ਮੰਨ ਲਓ ਤੁਸੀਂ ਕਹਿੰਦੇ ਨਾ ਦੋਵਾਂ ਪਰਿਵਾਰਾਂ ਦੀ ਬਣਦੀ ਨਹੀਂ, ਤੇ ਜੇ ਜਿੱਦ ਕਰ ਲੈਂਦੇ ਤਾਂ ਫੇਰ?
ਆਹੋ, ਇਹ ਤੇ ਗੱਲ ਤੇਰੀ ਸਹੀ ਏ। ਤੇ ਹੁਣ ਚੱਲ ਕੋਈ ਹਫ਼ਤਾ ਦਸ ਦਿਨ ਘੁੰਮਣੇ ਫਿਰਨੇ ਤੇ ਮੁੜ ਕੇ ਮੰਮੀ ਦੇ ਨਾਲ ਕੰਮ ਕਰਾਇਆ ਕਰੀ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਕੰਮ ਕਿੰਨਾ ਹੈਗਾ, ਦੋ ਜਾਣੀਆਂ ਤੁਸੀਂ ਹੈਗੀਆਂ ਜੀ ਤੇ ਚਾਰ ਜਣੇ ਖਾਣ ਵਾਲੇ ਆ, ਤੇ ਚੱਲ ਇੱਦਾਂ ਹੀ ਰਲ ਮਿਲ ਕੇ ਕਰੋਗੇ ਤੇ ਹਾਂ ਟਾਈਮ ਪਾਸ ਫੇਰ ਹੀ ਹੁੰਦਾ।
ਹਾਂਜੀ, ਕੋਈ ਗੱਲ ਨਹੀਂ। ਹਾਂਜੀ, ਠੀਕ ਆ।
ਹਾਏ ਹਾਏ, ਮੈਂ ਵੀ ਸ਼ਦੈਣ ਸਾਰੇ ਕੰਮ ਘਰ ਦੇ ਕਰੀ ਜਾਣੀ ਆ। ਵਹੁਟੀ ਨਵੀਂ ਸਵੀਂ, ਉਹਨੇ ਹੁਣ ਆਪਣੇ ਆਪ ਤੇ ਕੁਛ ਮੰਗਣਾ ਨਹੀਂ ਖਾਣ ਪੀਣ ਨੂੰ। ਜਾ ਕੇ ਪੁੱਛ ਲੈਣੀ ਆ ਵੀ ਪੁੱਤ ਚਾਹ ਬਣਾ ਕੇ ਲਿਆਵਾਂ ਕਿ ਰੋਟੀ ਲੈ ਆਵਾਂ ਪਹਿਲਾਂ? ਜਿਹੜੀ ਵੀ ਚੀਜ਼ ਮੰਗੇਗੀ, ਜੇ ਰੋਟੀ ਵੱਲੋਂ ਕਹੂਗੀ, ਮੈਂ ਝੱਟ ਰੋਟੀਆਂ ਦੋ ਲਾ ਦੇਣੀਆਂ। ਇਹਨਾਂ ਨੂੰ ਪੁੱਛ ਕੇ ਨਾ ਤੇ ਮੈਂ ਲਾ ਹੀ ਦਵਾਂ ਇਹਨਾਂ ਨੂੰ, ਇਹ ਨਾ ਹੋਏ ਮੈਂ ਕਵਾਂ ਨਾ ਤੇ ਉਹ ਆਪਣੇ ਆਪ ਮੰਗੇ ਹੀ ਨਾ।
ਤਾਂ ਹੀ ਪਿੰਦਰ ਫਿਰ ਭੂਆ ਜੀ ਹੁਣੀ ਆਏ ਨਹੀਂ ਉਦਣ ਦੇ, ਜਿੱਦਣ ਦਾ ਆਪਣਾ ਵਿਆਹ ਹੋਇਆ ਵਾ।
ਉਹ ਨਹੀਂ ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ। ਕੱਲ੍ਹ ਨਾ ਮੈਨੂੰ ਇੱਥੇ ਚਾਚਾ ਜੀ ਮਿਲੇ ਸੀ ਹਵੇਲੀ, ਤੇ ਮੈਂ ਉਹਨਾਂ ਨੂੰ ਆਖਣਾ, ਮੈਂ ਕਿਹਾ ਆਜੋ ਘਰ ਨੂੰ ਚੱਲੀਏ, ਤੇ ਆਖਣ ਡੇ ਨਹੀਂ ਕੋਈ ਗੱਲ ਨਹੀਂ ਆਵਾਂਗੇ, ਚਾਚੀ ਕਿਤੇ ਗਏ ਕੰਮ, ਪਰਮ ਤੋਂ ਦੋਵੇਂ ਗਏ ਨੇ, ਤੇ ਆਂਦੇ ਜਿੱਦਣ ਆਉਣਗੇ ਨਾ ਫਿਰ ਅਸੀਂ ਉੱਦਣ ਹੀ ਆਵਾਂਗੇ। ਪਹਿਲਾਂ ਗੱਲ ਹੋਰ ਹੀ, ਹੁਣ ਤੇ ਰਿਸ਼ਤੇਦਾਰੀ ਬਣ ਗਈ ਇਹਦੇ ਤੇ ਨਾਲੇ ਇਹ ਆ ਵੀ ਚੱਲ ਸਾਡਾ ਵੀ ਫੋਨ ਫੋਨ ਫੇਰ ਹੋ ਗਿਆ।
ਠੀਕ। ਹਾਂਜੀ।
ਵੇਖਾਂ ਕਿੱਦਾਂ ਦੋਵੇਂ ਜਾਣੇ ਗੱਲਾਂ ਬਾਤਾਂ ਮਾਰਦੇ, ਕਿ ਇਹਨਾਂ ਨੇ ਕਿਹਾ ਵੀ ਮੰਮੀ ਨੂੰ ਵੀ ਆਵਾਜ਼ ਮਾਰ ਲਈਏ।
ਉਹ ਮੈਂ ਕਿਹਾ ਵੀ ਪੁੱਛਣ ਡਿਆ ਜੀਜੂ ਲੱਗਾ ਕਿ ਨਹੀਂ, ਇਹ ਨਾ ਸੋਚੇ ਮੈਨੂੰ ਕੱਲੀ ਨੂੰ ਬਾਹੜਦੇ ਨੇ।
ਕੋਈ ਗੱਲ ਨਹੀਂ, ਨਹੀਂ ਜੀ ਲੱਗਦਾ ਮੈਨੂੰ ਦੱਸ ਦਿਆ ਕਰ, ਮੈਂ ਵੀ ਦਸ ਮਿੰਟ ਤੇਰੇ ਲਾਗੇ ਬਹਿ ਜੂ। ਤੇ ਮੇਰੀ ਧੀ ਕਿਤੇ ਭੁੱਖੀ ਤੇ ਨਹੀਂ ਗੀ, ਜੇ ਰੋਟੀ ਖਾਣੀ ਤਾਂ ਵੀ ਦੱਸ ਦੇ, ਜੇ ਕਹਿੰਦੀ ਆ ਤੇ ਮੈਂ ਚਾਹ ਬਣਾ ਲੈਣੀ।
ਨਹੀਂ ਮੰਮੀ ਜੀ, ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ।
ਹੂੰ।
ਜੇ ਮੈਨੂੰ ਲੋੜ ਹੋਊਗੀ ਤਾਂ ਮੈਂ ਤੁਹਾਨੂੰ ਆਪੇ ਦੱਸ ਦਾਂਗੀ।
ਚੱਲ ਪੁੱਤ, ਝੱਕਣਾ ਨਹੀਂ ਕਿਸੇ ਗੱਲੋਂ ਵੀ।
ਮੈਂ ਆਪਦਾ ਸਮਝਾਤਾ ਇਹਨੂੰ।
ਚੱਲ ਪੁੱਤ, ਹੁਣ ਤੁਹਾਡੀ ਮਰਜ਼ੀ ਆ, ਤੁਹਾਡਾ ਘਰ ਵਾ, ਉਜਾੜ ਲੋਗੇ ਤਾਂ ਵੀ ਤੁਹਾਡਾ, ਸਵਾਰ ਲੋਗੇ ਤਾਂ ਵੀ ਪੁੱਤ ਤੁਹਾਡਾ।
ਨਹੀਂ ਮੰਮੀ, ਝਾੜਨਾ ਕਾਹਨੂੰ ਆ, ਸਵਾਰਾਂਗੇ ਤੇ ਕਿ ਨਹੀਂ।
ਤੇ ਹੋਰ ਮੰਮੀ, ਤੁਸੀਂ ਐਵੇਂ ਫਿਕਰ ਨਾ ਕਰੋ।
ਚੱਲ ਪੁੱਤ, ਜੇ ਤੁਸੀਂ ਸਾਂਭ ਲੋਗੇ ਤਾਂ ਸਾਨੂੰ ਫਿਕਰ ਮੁੱਕ ਜੇਗਾ, ਹੋਰ ਸਾਨੂੰ ਕੀ ਚਾਹੀਦਾ ਜੇ ਤੁਸੀਂ ਸਿਆਣੇ ਨਿਕਲੋ ਦੋਵੇਂ ਜੀ।
ਬਾਕੀ ਇਹ ਵੀ ਜਿਹੜੀ ਚੀਜ਼ ਦਾ ਨਾਂ ਪਤਾ ਲੱਗੇ ਤੁਸੀਂ ਦੱਸ ਦਿਆ ਕਰੋ ਇਹਨੂੰ, ਤੇ ਤੂੰ ਵੀ ਪੁੱਛ ਲਿਆ ਕਰੀਂ।
ਚੱਲ ਪੁੱਤ, ਜੇ ਤੇ ਮੈਨੂੰ
ਹਾਂਜੀ, ਕੋਈ ਗੱਲ ਨਹੀਂ, ਠੀਕ।
ਜੇ ਤੇ ਮੈਨੂੰ ਪੁੱਛੇਗੀ ਫਿਰ ਤੇ ਪੁੱਤ ਮੈਂ ਦੱਸਾਂਗੀ, ਸੱਤ ਵਾਰੀ ਦੱਸਾਂਗੀ। ਤੇ ਕੋਈ ਨਹੀਂ, ਨਿਆਣੀ ਆ, ਕਿਸੇ ਵੇਲੇ ਕਿਸੇ ਕੰਮ ਦਾ ਨਾਮ ਵੀ ਪਤਾ ਨਹੀਂ, ਮੈਂ ਦੱਸ ਦਾਂਗੀ, ਤੂੰ ਮੈਨੂੰ ਪੁੱਛ ਲਈ, ਠੀਕ ਆ?
ਤੇ ਕੋਈ ਨਹੀਂ ਮੰਮੀ ਜੀ, ਮੈਂ ਤੁਹਾਨੂੰ ਹੀ ਪੁੱਛਣਾ ਵਾ, ਹੋਰ ਕਿਹੜਾ ਇਹ ਘਰ ਵਿੱਚ ਕੋਈ ਹੋਰ ਹੈਗਾ ਵਾ।
ਤੇ ਫਿਰ ਮੈਂ ਚਾਹ ਬਣਾ ਲਿਆ ਘੁੱਟ ਕੇ।
ਨਹੀਂ, ਮੇਰਾ ਤੇ ਨਹੀਂ ਜੇ ਦਿਲ ਕਰਨ ਡਿਆ ਪੀਣ ਨੂੰ। ਜੇ ਤੁਸੀਂ ਪੀਣੀ ਹੈ ਤੇ ਆਪਣੇ ਲਈ ਬਣਾ ਲਓ।
ਚੱਲ ਮੈਂ ਫਿਰ ਤੇਰੇ ਡੈਡੀ ਨੂੰ ਪੁੱਛ ਕੇ ਆਉਂਦੀ ਆ ਵੀ ਉਹ ਕੀ ਆਂਦੇ ਨੇ। ਹੈਂ, ਚੱਲ ਮਾਰੋ ਗੱਲਾਂ ਬਾਤਾਂ ਫਿਰ।
ਹਾਂਜੀ, ਕੋਈ ਨਹੀਂ, ਪੁੱਛ ਲਓ। ਹਾਂਜੀ, ਠੀਕ ਆ।
ਪਿੰਦਰ, ਤੁਸੀਂ ਐਵੇਂ ਕਹਿੰਦੇ ਰਹਿੰਦੇ ਹੋ ਮੇਰੀ ਮੰਮੀ ਬੜੇ ਗੁੱਸੇ ਵਾਲੇ ਆ, ਉਹ ਤੇ ਕਿੰਨੇ ਚੰਗੇ ਨੇ।
ਉਹ ਚੰਗੇ ਆ, ਮੈਂ ਕਦੋਂ ਆਖਿਆ ਵੀ ਮਾੜੇ ਆ? ਸਿਰਫ ਗੁੱਸੇ ਮੈਨੂੰ ਉਦੋਂ ਹੀ ਹੋਏ ਸੀ ਜਦੋਂ ਆਪਾਂ ਰਿਸ਼ਤੇ ਦੀ ਗੱਲ ਕੀਤੀ ਸੀ। ਆਂਦੀ ਸੀ ਵੀ ਨਹੀਂ ਇੱਧਰ ਨਹੀਂ ਕਰਨਾ, ਗੱਲ ਤੇਰੇ 'ਚ ਕੋਈ ਨਹੀਂ, ਸਿਰਫ ਇਹਨਾਂ ਨੂੰ ਇਹ ਆ ਵੀ ਸਾਡਾ ਸ਼ਰੀਕਾ ਵਾ, ਅਸੀਂ ਉਹਨਾਂ ਨਾਲ ਨਹੀਂ ਕਰਨਾ।
ਪਿੰਦਰ, ਜੋ ਵੀ ਹੁੰਦਾ ਵਾ ਨਾ ਵਧੀਆ ਹੁੰਦਾ ਵਾ। ਸਾਡੇ ਸੰਜੋਗ ਹੀ ਤੇ ਸੰਜੋਗਾਂ ਅੱਗੇ ਨਾ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਸਹੀ ਗੱਲ ਆ।
ਉਹ ਤੇ ਸਾਡਾ ਵਿਆਹ ਹੋਣਾ ਹੀ ਤੇ ਹੋ ਸਕਦਾ ਵਾ ਇਹਦੇ ਨਾਲ ਇਹਨਾਂ ਦੀ ਵੀ ਸ਼ਰੀਕੇਬਾਜ਼ੀ ਮੁੱਕ ਜੇ।
ਮੁੱਕ ਹੀ ਗਈ ਹਿਸਾਬ ਨਾਲ, ਹੁਣ ਆਉਣ ਜਾਣ ਡੈ ਪਏ ਆਪੇ ਪਿਆਰ ਵੱਧ ਜਾਣਾ ਵਾ।
ਤੇ ਹੋਰ। ਹਾਂਜੀ। ਹੂੰ।
ਤੇ ਜੇ ਉਹ ਪੁਰਾਣੀਆਂ ਗੱਲਾਂ ਲੈ ਕੇ ਬਹਿ ਰਹੀਏ ਨਾ, ਫਿਰ ਨਹੀਂ ਅੱਗੇ ਵਧਿਆ ਜਾਂਦਾ।
ਇਹ ਤੇ ਗੱਲ ਸਹੀ ਆ, ਲੜਾਈ ਜਿੰਨੀ ਮਰਜ਼ੀ ਵਧਾਈ ਜਾਓ ਨਾ, ਉਹ ਤੇ ਵੱਧਦੀ ਜਾਂਦੀ ਆ।
ਤੇ ਹੋਰ ਇਹ ਆ ਵੀ ਉਹਨੂੰ ਜਿਹੜੀ ਗੱਲ ਹੋਈ ਉਹਦਾ ਹੱਲ ਕੱਢੋ ਤੇ ਆਪਣਾ ਖੂਹ ਬੋਲੋ। ਹੁਣ ਗਵਾਂਢ ਮੱਥਾ ਹੈਗਾ ਏ। ਚੱਲ ਜੇ ਰਾਤ ਬਰਾਤੇ ਕਿਸੇ ਚੀਜ਼ ਦੀ ਲੋੜ ਪੈ ਜੇ, ਬੰਦਾ ਇੱਕ ਦੂਜੇ ਤੇ ਕੰਮ ਆ ਜਾਂਦਾ। ਹੁਣ ਇੱਕ ਦਿਨ ਤੈਨੂੰ ਪਤਾ ਹੀ ਜਿੱਦਣ ਚਾਚੇ ਨੂੰ ਚੱਕਰ ਆ ਗਏ ਸੀ, ਤੇ ਆਪਣੇ ਹੱਥ ਦੁੱਖ ਆਇਆ ਤੇ ਮੈਂ ਘਰ ਛੱਡ ਕੇ ਆਇਆ, ਨਹੀਂ ਤੇ ਕੋਈ ਥੋੜਾ ਕਰਦਾ ਏ।
ਹਾਂਜੀ। ਇਹ ਗੱਲ ਤੁਹਾਡੀ ਠੀਕ ਹੈ।
ਤੇ ਨਾਲੇ ਹੁਣ ਤੇ ਸਗੋਂ ਦੋਹਰੀ ਰਿਸ਼ਤੇਦਾਰੀ ਬਣ ਗਈ ਏ, ਇੱਕ ਬੰਨੇ ਚਾਚੀ ਇੱਕ ਬੰਨੇ ਭੂਆ।
ਤੇ ਜੇ ਤੁਹਾਡੀ ਦੋਹਰੀ ਹੈ ਤੇ ਮੇਰੀ ਵੀ ਦੋਹਰੀ ਹੋ ਗਈ ਆ ਹੁਣ।
ਉਹ ਆਪਣੇ ਦੋਵਾਂ ਦੀ ਗੱਲ ਕਰਨ ਡਿਆ।
ਤੁਸੀਂ ਫਿਰ ਕਾਹਦੇ ਲਈ ਕਹਿੰਦੇ ਹੋ ਕਿ ਮੇਰੀ ਦੋਹਰੀ ਰਿਸ਼ਤੇਦਾਰੀ ਬਣ ਗਈ ਹੈ?
ਚੱਲ ਤੂੰ ਬਹਿ ਤੇ ਮੈਂ ਵੇਖਾਂ ਕੋਈ ਕੰਮ ਕਾਰ, ਕੋਈ ਡੰਗਰਾਂ ਨੂੰ ਪੱਠਾ ਪੁੱਠਾ ਪਾਉਣ ਵਾਲਾ ਹੋਏ।
ਤੇ ਪਿੰਦਰ, ਜੇ ਉੱਧਰ ਨੂੰ ਜਾਓਗੇ ਨਾ, ਵੇਖਿਓ ਜੇ ਭੂਆ ਜੀ ਹੁਣੀ ਆਏ ਹੋਣਗੇ ਤਾਂ ਉਹਨਾਂ ਨੇ ਕਿਹਾ ਮੈਨੂੰ ਮਿਲ ਕੇ ਜਾਣਾ।
ਕੋਈ ਨਹੀਂ, ਮੈਂ ਵੇਖਣਾ ਵਾ, ਜਾਏ ਹੋਣਗੇ ਤੇ ਕਹਿ ਦੇਣਾ ਤਾਂ ਮੈਂ ਚਾਚਾ ਜੀ ਨੂੰ ਕਿਹਾ ਸੀ, ਤੈਨੂੰ ਦੱਸਿਆ ਸਹੀ ਏ।
ਹਾਂਜੀ ਠੀਕ, ਫਿਰ ਵੀ ਮੈਂ ਕਿਹਾ ਇੱਕ ਵਾਰੀ ਵੇਖਿਓ।
ਕੋਈ ਨਹੀਂ, ਵੇਖ ਲਾਂਗਾ।
ਮੈਨੂੰ ਵੀ ਕੋਈ ਕੰਮ ਕੁਮ ਦੱਸ ਦਿਓ, ਮੈਂ ਤੇ ਵਿਹਲੀ ਬੈਠੀ ਹਾਂ।
ਉਹ ਕੋਈ ਗੱਲ ਨਹੀਂ, ਚਾਰ ਦਿਨ ਲੈ ਲੈ ਐਸ਼ਾਂ, ਮੁੜ ਕੇ ਤੂੰ ਆਖਣਾ ਮੇਰੇ ਕੋਲ ਕੰਮ ਹੀ ਕਰਾਈ ਜਾਂਦੇ ਆ।
ਮੰਮਾ ਤੇ ਆਣ ਕੇ ਪੁੱਛੇ ਰੋਟੀ ਖਾਣੀ।
ਮੈਂ ਰੋਟੀ ਲੈ ਆਵਾਂ ਤੁਹਾਡੇ ਵਾਸਤੇ?
ਰੋਟੀ ਖਾ ਲੈਨੇ ਆ, ਬਹਿ ਜਾ ਦੋ ਮਿੰਟ।
ਹਾਂ
ਹੋਰ ਸੁਣਾ,
ਠੀਕ ਆ।
ਕਿੱਦਾਂ ਹੁਣ ਫਿਰ ਮੁੰਡਾ ਤੇਰਾ ਖੁਸ਼ ਵਾ?
ਮੁੰਡਾ ਬਥੇਰਾ ਖੁਸ਼ ਆ, ਨੂੰਹ ਉਹਦੇ ਤੋਂ ਵੱਧ ਖੁਸ਼ ਤੇ ਮੁੰਡਾ ਉਹਦੇ ਤੋਂ ਗੋਡੇ ਨਾਲ ਗੋਡਾ ਜੋੜ ਕੇ ਤੇ ਡੇ ਦੰਦ ਕੱਢਣ।
ਹੂੰ, ਚਲੋ ਕੋਈ ਗੱਲ ਨਹੀਂ, ਅਸੀਂ ਤਾਂ ਮੰਨ ਗਏ ਜਿੱਦਾਂ ਕਿਹਾ ਸੀ। ਹੁਣ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੋਵੇਂ ਜਾਣੇ।
ਮੈਂ ਕਹਿਤਾ ਵਾ ਵੀ ਪੁੱਤ ਤੁਹਾਡਾ ਘਰ ਜੇ, ਨਫਾ ਕਰ ਲੋ ਨੁਕਸਾਨ ਕਰ ਲੋ, ਸਾਨੂੰ ਨਾ ਮੁੜ ਕੇ ਕਿਹੋ। ਹੁਣ ਆਪਣੀਆਂ ਜ਼ਿੰਮੇਵਾਰੀਆਂ ਆਪੇ ਹੀ ਚੁੱਕੋ, ਮੇਰੇ ਕੋਲ ਨਹੀਂ ਚੁੱਕੀਆਂ ਜਾਂਦੀਆਂ।
ਬਿਲਕੁਲ ਬਿਲਕੁਲ। ਹੁਣ ਬਹੁਤਾ ਨਾ ਅੱਗੇ ਅੱਗੇ ਹੋਣ ਦੀ ਕੋਈ ਲੋੜ ਨਹੀਂ, ਠੀਕ ਹੈ ਕਿ ਨਹੀਂ?
ਨਹੀਂ ਨਹੀਂ, ਮੈਨੂੰ ਆਹ ਇਹ ਵੀ ਨਵੀਂ ਸਮੀ ਆ, ਚੱਲ ਥੋੜਾ ਬਹੁਤਾ ਜੇ ਮੈਂ ਕੰਮ ਕਰਨੀ ਆ, ਮੁੜ ਕੇ ਮੈਂ ਉਹਦੇ ਪਾ ਦੇਣਾ ਚੌਂਕਾ ਚੁੱਲ੍ਹਾ ਉਹਦੇ ਸਿਰ ਤੇ, ਆਪੇ ਕਰਨ ਤੇ ਆਪੇ ਖਾਣ।
ਕਿਸੇ ਨੇ ਮੜੀ ਤੇ ਪੋਚਾ ਨੀਗਾ ਫੇਰਨਾ, ਠੀਕ ਹੈ ਕਿ ਨਹੀਂ?
ਮੈਂ ਐਵੇਂ ਪਿਛਲੀਆਂ ਮੈਂ ਐਵੇਂ ਪਿਛਲੀਆਂ ਮਾਈਆਂ ਵਾਂਗੂ ਰਸੋਈਆਂ ਵੱਲ ਧਿਆਨ ਰੱਖਾਂ ਵੀ ਕੀ ਕਰਦੀਆਂ ਕੀ ਨਹੀਂ ਕਰਦੀਆਂ।
ਬਥੇਰਾ ਕੰਮ ਕਰ ਲਿਆ। ਨਾ ਨਾ, ਕੋਈ ਕਬਜ਼ਾ ਰੱਖਣ ਦੀ ਲੋੜ ਨਹੀਂ, ਠੀਕ ਹੈ ਕਿ ਨਹੀਂ?
ਸਾਨੂੰ ਤਾਂ ਦੋ ਫੁਲਕੇ ਚਾਹੀਦੇ।
ਦੋ ਫੁਲਕੇ ਛਕਣੇ ਆਰਾਮ ਨਾਲ ਛਕੀ ਜਾਓ ਤੇ ਬਾਕੀ ਜੋ ਹੈਗਾ ਠੀਕ ਹੀ ਠੀਕ ਆ। ਹੁਣ ਇਹ ਜਾਣੇ ਤੇ ਇਹਦਾ ਕੰਮ ਜਾਣੇ, ਵਿਆਹ ਇਹਦਾ ਕਰਤਾ, ਅਸੀਂ ਆਪਣੇ ਫਰਜ਼ ਨਿਭਾਤੇ ਆ। ਹੁਣ ਆਪਣਾ ਕੰਮ ਕਾਰ ਚਲਾਵੇ ਜਿੱਦਾਂ ਮਰਜ਼ੀ ਕਰੇ, ਠੀਕ ਹੈ ਨਾ?
ਨਹੀਂ, ਸਾਨੂੰ ਕੀ ਲੋੜ ਆ ਮਾੜੀ ਚੰਗੀ ਕਰਨ ਦੀ।
ਉਦਾਂ ਵਧੀਆ ਹੋਇਆ ਵਾ, ਇਹਨੇ ਆਪਣੀ ਮਰਜ਼ੀ ਨਾਲ ਕਰ ਲਿਆ, ਸਾਨੂੰ ਕੋਈ ਕੱਲ ਨੂੰ ਕਹੂਗਾ ਤਾਂ ਨਾ।
ਜੇ ਕੱਲ ਨੂੰ ਕਿਤੇ ਅਸੀਂ ਹੋਰ ਕਿਤੇ ਧੱਕੇ ਨਾਲ ਇਹਦਾ ਵਿਆਹ ਕਰਦੇ ਤੇ ਇਹਦਾ ਮੂੰਹ ਏਡਾ ਰਹਿਣਾ ਸੀ।
ਇਹਨੇ ਸਾਡੇ ਨਾਲ ਲੜਾਈ ਨਹੀਂ ਮੁਕਾਉਣੀ, ਠੀਕ ਹੈ ਨਾ?
ਹਾਂ, ਮੈਂ ਨੀ ਮਾੜੀ ਚੰਗੀ ਕੀਤੀ, ਮੈਂ ਬੜੇ ਸੋਹਣੇ ਹੱਸ ਕੇ ਹੀ ਗੱਲ ਕੀਤੀ। ਮੈਂ ਅਗਲੀ ਦੇ ਮਨ ਚ ਨਾ ਆਵੇ ਕਿ ਮੰਮੀ ਘਰੇ ਕਿਸੇ ਗੱਲੋਂ ਨਾਰਾਜ਼ ਵਾ, ਮੈਨੂੰ ਕੀ ਲੋੜ ਨਾਰਾਜ਼ਗੀ ਕਰਨ ਦੀ।
ਨਹੀਂ, ਨਾਰਾਜ਼ ਨਹੀਂ ਕਿਹੜੀ ਗੱਲ ਹੋਣਾ, ਗੱਲ ਤੇ ਵਿੱਚ ਇਹ ਸੀ ਵੀ ਚਲੋ ਬੰਦੇ ਦੇ ਵਿੱਚ ਉਹ ਦੂਜੇ ਸੀ, ਰਿਸ਼ਤੇਦਾਰੀ ਦੋਨਾਂ ਦੀ ਪੈ ਗਈ ਨਾ ਵਿੱਚ।
ਉੱਦਾਂ ਸਾਡਾ ਇਹਦੇ ਨਾਲ ਕੀ ਵੰਡਣਾ ਸੀ ਵਿਚਾਰੀ ਨਾਲ, ਠੀਕ ਹੈ ਨਾ?
ਉੱਦਾਂ ਇੱਕ ਗੱਲ ਹੈਗੀ ਓ, ਕੁੜੀ ਮੂੰਹ ਮੱਥੇ ਲੱਗਦੀ, ਕੁੜੀ ਸੋਹਣੀ ਹੈ।
ਹੂੰ ਉਹ ਚੱਲ ਸੋਹਣੀ ਤਾਂ ਹੈ, ਹੁਣ ਜੇ ਅਕਲ ਵਾਲੀ ਹੋਊ ਤਾਂ ਫੇਰ ਹੀ ਹੈ ਨਾ। ਇਕੱਲੇ ਸੋਹਣ ਪੁਣੇ ਨੂੰ ਕੀ ਕਰਨਾ ਵਾ, ਜੇ ਤੇ ਅਕਲ ਹੋਈ ਫੇਰ ਤੇ ਸੋਨੇ ਤੇ ਸੁਹਾਗਾ।
ਉਹ ਕੋਈ ਗੱਲ ਨਹੀਂ, ਇਹ ਵੀ ਪਤਾ ਲੱਗ ਜੂਗਾ ਮਹੀਨੇ ਦਸਾਂ ਦਿਨਾਂ ਤੱਕ। ਹੁਣ ਕੀ ਪਤਾ ਜੇ ਚੰਗੀ ਹੋਊਗੀ ਤੇ ਆਪਣਾ ਘਰ ਕ- ਸਾਂਭ ਲੇਗੀ, ਨਹੀਂ ਤੇ ਸਾਨੂੰ ਕੀ ਲੱਗੇ ਸੀ ਕਿਹੜਾ ਸਾਰੀ ਉਮਰ ਬੈਠੇ ਰਹਿਣਾ ਵਾ।
ਚੱਲ ਜਾ ਰਹਿ ਫਿਰ ਫੁਲਕੇ ਦੋ ਪਾ ਕੇ, ਠੀਕ ਆ ਕਿ ਨਹੀਂ?
ਮੈਂ ਲਿਆਉਂਦੀ।
ਸੋਹਣ ਪੁਣਾ ਵੀ ਤਾਂ ਹੀ ਫੱਬਦਾ ਵੀ ਜੇ ਅਕਲਾਂ ਹੋਣ ਤੇ।
ਉਹ ਮਨਜਿੰਦਰ, ਵਧੀਆ ਵਧੀਆ ਸਾਰਾ ਕੁਝ ਹੋ ਗਿਆ ਜੀ।
ਹੂੰ
ਹੈਂ, ਤੇ ਇੱਕ ਗੱਲ ਹੋਰ ਵਾ, ਮੇਰੀ ਮੇਰੇ ਪੇਕਿਆਂ 'ਚ ਪੂਰੀ ਇੱਜ਼ਤ ਬਣ ਗਈ ਆ।
ਵਾਕਿਆ ਸਹੀ ਗੱਲ ਆ। ਹੂੰ ਤੇਰਾ ਪੂਰਾ ਟੋਰ ਬਣ ਗਿਆ ਵਾ ਕਿ।
ਹੋਰ ਕੀ, ਐਡੀ ਮੋਟੀ ਛਾਪ ਪਾਈ ਮੇਰੇ ਭਰਾ ਨੇ।
ਹੈਂ
ਹੈਂ, ਤੇ ਮੈਂ ਤੇ ਕਹਿੰਦੀ ਆ ਮੇਰੀ ਨੂੰਹ ਨੂੰ ਨਾ ਪਤਾ ਲੱਗ ਜੇ ਕਿਤੇ।
ਹੂੰ ਹੂੰ ਇੱਥੇ ਨਹੀਂ ਗੀ।
ਹੈਂ, ਕੁਛ ਚੀਜ਼ਾਂ ਸਾਂਭ ਕੇ ਰੱਖਾਂਗੇ, ਗਾਂਹ ਬੁਢੇਪੇ 'ਚ ਕੰਮ ਆਉਣਗੀਆਂ।
ਹਾਂ ਓਏ ਆਹੋ ਚਲੋ ਸਾਂਭਿਆ ਵਧੀਆ।
ਹੈਂ, ਤੇ ਜੇ ਸਭ ਕੁਛ ਇਹਨਾਂ ਨੂੰ ਦੱਸਤਾ ਤਾਂ ਖਾ ਪੀ ਜਾਣਾ ਸਭ ਕੁਛ।
ਓਏ ਉਹ ਤੇ ਗੱਲ ਵਾ।
ਆਹੋ, ਤੇ ਨਾਲੇ ਜਿੱਦਾਂ ਦੀ ਲੁਤਰੋ ਸਾਡੀ ਨੂੰਹ ਵਾ ਨਾ, ਇਹਨੇ ਕੱਲ ਨੂੰ ਕੀ ਤੁਹਾਨੂੰ ਪੁੱਛਣਾ ਕਿ ਨਹੀਂ ਪੁੱਛਣਾ?
ਮੇਰੀ ਗੱਲ ਸੁਣ ਲਾ, ਜੇ ਤੈਨੂੰ ਛਾਪ ਪੈ ਗਈ ਆ ਨਾ, ਤੈਨੂੰ ਟਰੰਕ 'ਚ ਰੱਖ ਲਾ।
ਟਰੰਕ 'ਚ ਨਹੀਂ ਰੱਖਣੀ ਮੈਂ, ਟਰੰਕ ਮੇਰਾ ਫੋਲ ਲੈਂਦੀ ਆ, ਦਿਹਾੜੀ ਦਾ ਦਸ ਦਸ ਵਾਰੀ ਫੋਲਦੀ ਆ।
ਹੈਂ ਹੈਂ
ਆਹੋ, ਨੱਪਣੀ ਨੀ ਗੀ।
ਫਿਰ ਤੇ ਨੱਪਣੀ ਪੈਣੀ ਆ ਥੱਲੇ ਕਿਤੇ। ਹੈਂ
ਮੇਰੀ ਅਲਮਾਰੀ 'ਚ ਹੈਗਾ ਇੱਕ ਖਾਨਾ ਵੱਖਰਾ ਜਿਹਾ, ਉਹਦਾ ਕਿਸੇ ਨੂੰ ਨਹੀਂ ਪਤਾ, ਉਹਦਾ ਤੁਹਾਨੂੰ ਵੀ ਨਹੀਂ ਪਤਾ।
ਹੂੰ ਹੂੰ ਅੱਛਾ।
ਤੇ ਚਾਬੀ ਮੈਂ ਇਹੋ ਜਿਹੀ ਥਾਂ ਤੇ ਰੱਖਦੀ ਹੁੰਦੀ ਆ ਨਾ ਜਿਹੜਾ ਕਿ ਪਤਾ ਹੀ ਨਾ ਲੱਗੇ।
ਹੂੰ ਹੂੰ ਉਹ ਮੈਂ ਕਹਿੰਦਾ ਕਿਤੇ ਟਿਕਾਣੇ ਰੱਖੀ, ਉਹ ਨਾ ਲੀੜੇ ਲੂੜੇ ਫੋਲਦੀ ਕਿਤੇ ਤੇਰਾ ਕੰਮ ਕਰ ਜੇ ਛਾਪ ਦਾ।
ਮੇਰੇ ਲੀੜੇ ਨਹੀਂ ਫੋਲ ਸਕਦੀ, ਮੈਂ ਤੇ ਪੈਸਾ ਧੇਲਾ ਵੀ ਥੋੜਾ ਥੋੜਾ ਸਾਂਭ ਸਾਂਭ ਰੱਖਿਆ ਵਾ।
ਹੂੰ
ਤੁਹਾਡੇ ਵਰਗੀ ਥੋੜੀ ਆ ਮੈਂ ਵੀ ਕੱਢ ਕੱਢ ਫੜਾ ਦੂੰ ਦਵਾ ਦਵਾ ਇਹਨਾਂ ਨੂੰ।
ਹੂੰ
ਇਹਨਾਂ ਦਾ ਕੀ ਆ, ਇਹਨਾਂ ਨੇ ਕੱਲ ਨੂੰ ਸਾਨੂੰ ਪੁੱਛਣਾ ਵਾ। ਆੜਾ ਮੁੰਡਾ ਹੀ ਉਹ ਸਾਡਾ, ਇਹ ਵੀ ਮਗਰ ਤੁਰਿਆ ਫਿਰਦਾ ਉਹਦੇ, ਹੈਂ, ਆਣ ਕੇ ਮੇਰੇ ਨਾਲ ਲੜਨ ਨੂੰ ਫਿਰਦਾ ਵਾ। ਤੇ ਮੈਂ ਹੁਣ ਇਹ ਗੱਲ ਕਹਿਣ ਡਈ ਸੀ, ਸ਼ਰੀਕੇ 'ਚ ਵੀ ਸਾਡੀ ਟੌਰ ਬਣ ਗਈ ਪੂਰੀ।
ਹੂੰ ਤੇਰੀ ਪੂਰੀ ਟੋਰੀ ਆ। ਅੱਜ ਤੂੰ ਇਹਦਾ ਰਿਸ਼ਤਾ ਕਰਾਤਾ ਨਾ, ਆ ਕੱਲ੍ਹ ਨੂੰ ਹੋਰ ਗੁਆਂਢੀਆਂ ਨੇ ਵੀ ਆਉਣਾ ਵਾ ਵੀ ਇਹੋ ਜਿਹੀ ਨੂੰਹ ਸਾਨੂੰ ਵੀ ਲੈ ਦੇ।
ਲੈ ਹੁਣ ਮੇਰੀ ਭਤੀਜੀ ਵਰਗੀਆਂ ਹੋ ਗਈਆਂ ਸਾਰੀਆਂ।
ਓਏ ਉਹ ਤੇ ਗੱਲ ਵਾ ਕਿ।
ਹੈਂ, ਆਹ ਤੇ ਚੱਲ ਟੌਰ ਟੱਪਾ ਤੇ ਬਥੇਰਾ ਬਣ ਗਿਆ।
ਹੂੰ ਹੂੰ
ਤੇ ਵੱਡੀ ਜਿਹੜੀ ਮੇਨ ਗੱਲ ਵਾ, ਹੈਂ, ਉਹ ਹੈਗੀ ਵੀ ਸ਼ਰੀਕਾਂ ਦੇ ਘਰ ਸਾਡਾ ਆਉਣ ਜਾਣ ਹੋ ਗਿਆ।
ਹੂੰ ਉਹ ਤੇ ਗੱਲ ਵਾ ਨਾ, ਉਹ ਤਰ੍ਹਾਂ ਹੱਥ ਨਹੀਂ ਅੜਦਾ ਕਿਤੇ।
ਠੀਕ ਆ ਨਾ? ਹੁਣ ਉਦਾਂ ਨਹੀਂ ਹਟਦਾ।
ਹੂੰ
ਹੁਣ ਤੇ ਮੇਰੀ ਸਕੀ ਭਤੀ ਉਹਨਾਂ ਦੇ ਘਰ ਵਾ, ਜੋ ਜੀ ਕਰੇ ਮੈਂ ਕਰਾ ਦਾਂ। ਠੀਕ ਆ ਨਾ?
ਹੂੰ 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 ਬਿਲਕੁਲ ਬਿਲਕੁਲ।
ਹੁਣ ਤੇ ਉਂਗਲਾਂ ਤੇ ਨਚਾਊਂ ਸਾਰੇ ਟੱਬਰ ਨੂੰ, ਵੇਖੀ ਜਾਓ ਤੁਸੀਂ ਮੇਰਾ ਕਮਾਲ।
ਹੂੰ ਹੂੰ ਹੁਣ ਤੇਰਾ ਜ਼ੋਰ ਪੈਣਾ ਵਾ।
ਜ਼ੋਰ ਵੇਖਿਓ ਸਹੀ ਕਿੱਦਾਂ ਪੂਰਾ ਜ਼ੋਰ ਪੈਂਦਾ ਵਾ।
ਆਹੋ।
ਜਸਵਿੰਦਰ ਕੌਰ ਕੀ ਯਾਦ ਕਰੂ ਵੀ ਕਿੰਨਾ ਪਾਲਾ ਪਿਆ ਸੀਗਾ। ਹੈਂ।
ਉਹ ਮੇਰੀ ਗੱਲ ਸੁਣ, ਉਹਨੂੰ ਕਹਿ ਵੀ ਏਡੀ ਛੇਤੀ ਨਾ ਕੰਮ ਕਰਦੀ ਕੋਈ ਕੋਈ ਦਿਹਾੜੀ ਡੰਗ ਰਹਿ ਠਹਿਰ ਕੇ ਤੇ ਫੇਰ।
ਹੂੰ,
ਠੀਕ ਨੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੇ ਕਹਿਣ ਮੁਤਾਬਕ ਹੀ ਚੱਲੂਗੀ, ਭਤੀ ਕਿਹਦੀ ਆ।
ਆਹੋ ਆਹੋ।
ਠੀਕ ਵਾ ਨਾ? ਤੇ ਨਾਲੇ ਇੱਕ ਗੱਲ ਮੈਂ ਹੋਰ ਕਹਿਨੀ ਆ ਵੀ ਹੋ ਕੇ ਨਾ ਆਵਾਂ ਮੈਂ।
ਹਾਂ ਉਹ ਚੱਲ ਹੋਇਆ। ਮੇਰੀ ਗੱਲ ਸੁਣ, ਪਿੰਦਰ ਵੀ ਇੱਥੇ ਟੱਕਰਿਆ ਸੀ ਮੈਨੂੰ ਤੇ ਕਹਿੰਦਾ ਭੂਆ ਕਿਦੋਂ ਉਦਣ ਹੋਈ ਤੇ ਕਦੇ ਆਈ ਨੀ ਗੀ ਇੱਥੇ।
ਅੱਛਾ, ਲੈ ਦੱਸ, ਇਹ ਕਿਹੜੀ ਗੱਲ ਆ, ਮੈਂ ਹੁਣੇ ਜਾ ਕੇ ਹੋ ਆਉਣੀ ਆ।
ਆਹੋ ਜਾ ਕੇ ਨਾ ਟਾਈਮ ਸਾਂਭ, ਤੈਨੂੰ ਮੈਂ ਉੱਥੇ ਲੇਟ ਨਾ ਹੋਈ।
ਹੈਂ, ਹਾਂ, ਨਹੀਂ ਨਹੀਂ ਜਾਨੀ ਆ, ਸੂਟ ਤੇ ਮੇਰੇ ਭਰਾ ਨੇ ਦਿੱਤਾ ਸੀ ਵਿਆਹ 'ਚ ਤੇ ਉਹੀ ਪਾਇਆ ਵਾ, ਨਾਲੇ ਇਹੋ ਪਾ ਕੇ ਚਲ ਜਾਨੀ ਆ।
ਆਹੋ ਹਾਂ ਹਾਂ ਬਸ ਬਸ ਮੈਂ ਕਹਿੰਦਾ ਮੌਜਾਂ ਲੈ ਕੇ ਫੜ ਕੇ।
ਹੈ ਕਿ ਨਹੀਂ? ਜਾਨੀ ਆ ਹੁਣੇ ਮੈਂ ਆਪਣੀ ਭਤੀ ਨੂੰ ਮਿਲ ਕੇ ਆਉਣੀ ਆ।
ਆਹੋ।
ਨਾਲੇ ਮੇਰੀ ਭਤੀ ਕੀ ਆਖੂਗੀ ਵੀ ਮੇਰੀ ਭੂਆ ਨੇ ਫੇਰਾ ਹੀ ਨਹੀਂ ਮਾਰਿਆ। ਨੀ ਜੱਸ, ਇੱਧਰ ਆ।
ਹੂੰ।
ਤੇ ਤੂੰ ਕਿੱਧਰ ਮਟਕਦੀ ਜਾਣ ਡਈ ਆਂ?
ਮੈਂ ਤੇ ਪਿੰਦਰ ਕੇ ਘਰ ਚੱਲੀ।
ਬੱਲੇ ਤੇਰੇ, ਪਿੰਦਰ ਕੇ ਘਰ ਚੱਲੀ। ਤੂੰ ਕੀ ਲੈਣ ਚੱਲੀ ਪਿੰਦਰ ਕੇ ਘਰ?
ਮੰਮੀ, ਇੰਨਾ ਆਉਣ ਜਾਣ ਹੋ ਗਿਆ ਵਾ ਹੁਣ ਆਪਣਾ, ਫਿਰ ਕੀ ਹੋਇਆ? ਨਾਲੇ ਮੈਨੂੰ ਚਾਚੀ ਕਹਿੰਦੀ ਸੀ ਕਿ ਫੇਰਾ ਮਾਰਦੀ ਰਿਹਾ ਕਰ, ਮੈਂ ਤਾਂ ਤਾਂ ਚੱਲੀ ਸੀ ਉਹਨਾਂ ਦੇ ਘਰ ਦੋ ਕੁ ਮਿੰਟ।
ਹੂੰ, ਫੇਰਾ ਮਾਰਦੀ ਰਿਹਾ ਕਰ ਨਾ, ਸੱਸ ਮਾਂ ਨੂੰ ਪੁੱਛਣ ਦਾ ਕੋਈ ਫਰਜ਼ ਨਹੀਂ ਤੇਰਾ? ਕਮ ਸੇ ਕਮ ਮੈਨੂੰ ਪੁੱਛ ਹੀ ਲੈ ਵੀ ਮੰਮੀ ਜਾਵਾਂ ਕਿ ਨਾ ਜਾਵਾਂ।
ਤੁਸੀਂ ਪਤਾ ਨਹੀਂ ਕਿਹੜੀ ਜ਼ਰੂਰੀ ਸਲਾਹ ਕਰਨ ਡਏ ਡੈਡੀ ਨਾਲ, ਮੈਂ ਤਾਂ ਤਾਂ ਨਹੀਂ ਪੁੱਛਿਆ ਤੁਹਾਨੂੰ।
ਜ਼ਰੂਰੀ ਸਲਾਹ ਕਰਨ ਡਈ। ਇੱਕ ਗੱਲ ਮੇਰੀ ਸੁਣ ਲੈ ਧਿਆਨ ਨਾਲ, ਬੰਦਿਆਂ ਵਾਂਗੂ ਘਰ ਬਹਿ ਜਾ, ਕਿਤੇ ਨਹੀਂ ਗਾ ਜਾਣਾ ਤੂੰ।
ਕਿਉਂ, ਮੈਂ ਕਿਉਂ ਨਹੀਂ ਜਾਣਾ ਵਾ? ਆਪਾਂ ਵਿਆਹ 'ਚ ਤਾਂ ਉੱਥੇ ਹੀ ਰਹਿੰਦੇ ਸੀ ਸਾਰਾ ਸਾਰਾ ਦਿਨ।
ਉਹ ਵਿਆਹ ਹੀਗਾ, ਠੀਕ ਵਾ ਨਾ, ਵਿਆਹ ਲੰਘ ਗਿਆ, ਹੁਣ ਮੇਰੀ ਭਤੀ ਆ ਉੱਥੇ, ਠੀਕ ਆ ਨਾ? ਉੱਥੇ ਹੁਣ ਜਾਵਾਂ ਮੈਂ ਨਾ ਜਾਵਾਂ, ਉਹ ਮੇਰਾ ਕੰਮ ਆ, ਤੇਰਾ ਕੋਈ ਕੰਮ ਨਹੀਂ।
ਤੇ ਫਿਰ ਕੀ ਹੋਇਆ? ਮੇਰੀ ਵੀ ਤਾਂ ਮਾਮੇ ਦੀ ਕੁੜੀ ਆ ਉਹ, ਫਿਰ ਕੀ ਹੋਇਆ ਚੱਲ ਜਾਂਗੀ।
ਹੂੰ, ਅੱਜ ਤੇਰੇ ਮਾਮੇ ਦੀ ਕੁੜੀ ਬਣ ਗਈ ਹੈ। ਉਹੋ ਹੀ ਆ ਤੂੰ ਜਿਹੜੀ ਉਹਨੂੰ ਕਹਿੰਦੀ ਰਹੀ ਇਹਨੂੰ ਛੱਡ ਕੇ ਆ, ਇਹਨੂੰ ਕੱਢ ਕੇ ਆ, ਲੰਗਰ ਖਾਣ ਨੂੰ ਰੱਖੀ ਇੱਥੇ, ਮੇਰੇ ਕੋਲ ਲੰਗਰ ਨਹੀਂ ਪੱਕਦਾ, ਤੇ ਅੱਜ ਤੈਨੂੰ ਮਾਮੇ ਦੀ ਨਹੀਂ ਲੱਗਣ ਡੈ ਪਈ ਆ ਉਹ।
ਮੰਮੀ, ਹੁਣ ਤੁਸੀਂ ਮੇਰੇ ਨਾਲ ਲੜਨ ਨਾ ਲੱਗ ਜਾਓ। ਮੈਂ ਤਾਂ ਤੁਹਾਨੂੰ ਇਸੇ ਕਰਕੇ ਕਿਹਾ ਸੀਗਾ ਵੀ ਚੱਲ ਦੋ ਮਿੰਟ ਹੋ ਆਉਂਦੀ ਉੱਥੋਂ, ਤੁਸੀਂ ਤਾਂ ਅੱਗੋਂ ਲੜਨ ਹੀ ਪੈ ਜਾਂਦੇ ਆ।
ਹੂੰ
ਤੁਸੀਂ ਤਾਂ ਕਹਿੰਦੇ ਵੀ ਹਾਂ ਅੰਦਰ ਹੀ ਵੜੀ ਰਵੇ, ਅੰਦਰ ਹੀ ਵੜੀ ਰਵੇ, ਉੱਥੇ ਤੜ ਜਾਵਾਂ ਮੈਂ। ਨਹੀਂ ਜਾਂਦੀ, ਤੁਸੀਂ ਫਿਰ ਚੱਲ ਜਾਓ ਲੜਨ।
ਹੂੰ ਜਾ ਜਾ ਅੰਦਰ ਹੀ ਜਿੱਥੇ ਤੇਰਾ ਕੰਮ ਵਾ।
ਉਹ ਮੇਰੀ ਗੱਲ ਸੁਣ, ਐਵੇਂ ਉਹਨਾਂ ਦੇ ਗਲ ਪਿਆ ਕਰ।
ਕਿੱਦਾਂ ਨਾ ਪਾਵਾਂ ਗਲ, ਤੁਹਾਨੂੰ ਨਹੀਂ ਨਾ ਸਮਝ ਆਉਂਦੀ।
ਤੇ ਜਦੋਂ
ਜਿਹੜੀ ਜਸਵਿੰਦਰ ਕੌਰ ਇਹ ਘੱਟ ਨੀ ਗੀ, ਇਹਦਾ ਇਰਾਦਾ ਇਹ ਹੋਣਾ ਵਾ ਵੀ ਇਹਨੇ ਤੇ ਆਪਣੀ ਭਤੀ ਮੇਰੇ ਘਰ ਘੱਲਤੀ ਆ ਤੇ ਇਹਦੀ ਨਹੁੰ ਮੈਂ ਆਪਣੇ ਵੱਸ ਚ ਕਰ ਲਾਂ। ਇਹ ਕੰਮ ਮੈਂ ਹੋਣ ਨਹੀਂ ਦੇਣਾ।
ਉਹ ਮੇਰੀ ਗੱਲ ਸੁਣ, ਜਦੋਂ ਰਿਸ਼ਤੇਦਾਰੀ ਬਣ ਗਈ ਆ ਨਾ ਤੇ ਆਉਣ ਜਾਣ ਮਾੜਾ ਮੋਟਾ ਕਰਨਾ ਪੈਣਾ ਵਾ। ਜੇ ਤੇਰੇ ਕੋਲ ਨਾ ਗੱਲ ਬਣੀ ਤੇ ਉਹਦੇ ਕੋਲ ਬਣਾ ਲਾਂਗੇ।
ਚੁੱਪ ਕਰੋ ਤੁਸੀਂ, ਮੇਰਾ ਬੜਾ ਦਿਮਾਗ ਕੰਮ ਕਰਦਾ, ਤੁਹਾਡਾ ਨਹੀਂ ਕਰਦਾ।
ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ ਕਰਦਾ?
ਤੁਸੀਂ ਮੈਨੂੰ ਪੁੱਠੀਆਂ ਸਲਾਹਾਂ ਨਾ ਦਿਓ ਬਹੁਤੀਆਂ, ਮੈਨੂੰ ਪਤਾ ਮੈਂ ਕੀ ਕਰਨਾ ਵਾ, ਠੀਕ ਹੈ ਨਾ?
ਆ ਨਹੀਂ ਇੱਥੇ। ਉਹ ਜਾ ਜਾ, ਫਿਰ ਟਾਈਮ ਨਾ ਹੋ ਗਿਆ ਉਧਰੋਂ। ਆਹ ਜਾ ਗਾ।
ਆਹੋ ਚੱਲੀ ਆ ਮੈਂ।
ਯਾਰ ਇਹਦਾ ਵੀ ਦਿਮਾਗ ਨਹੀਂ ਕੰਮ ਕਰਦਾ। ਜੇ ਉਹ ਚਲੀ ਉਹਨੂੰ ਜਾਣ ਦਿੰਦੀ ਹਾਂ, ਫਿਰ ਵੀ ਰਿਸ਼ਤੇਦਾਰੀ ਨਵੀਂ ਨਵੀਂ ਬਣੀ ਆ। ਜੋ ਇਹਨਾਂ ਕੰਮ ਕਰਨਾ ਉਹ ਤੇ ਕਰ ਹੀ ਦੇਣਾ ਮੈਂ ਇਹਨਾਂ ਨੇ। ਹੈ ਬਹੁਤੀਆਂ ਔਂਤਰੀਆਂ ਸੱਸ ਨੂੰ।
ਚੱਲ ਕਿੱਡੀ ਪਲਛਣੀ ਆ ਹੈ, ਕਿੱਦਾਂ ਮਟਕਦੀ ਆਉਣ ਡਈ ਆ ਵੀ ਮੈਂ ਹੋ ਕੇ ਆਉਣੀ ਉਧਰ, ਗਾੜੀ ਗਾੜੀ ਮੇਰੀ ਮਾਂ ਬਣਨ ਨੂੰ ਫਿਰਦੀ ਆ। ਬੂਹਾ ਮਾਰ ਜਾਨੀ ਆ, ਇਹਦਾ ਕੀ ਪਤਾ ਵਾ ਮੇਰੇ ਮਗਰੇ ਹੀ ਆ ਜੇ। ਲੈ ਦੱਸ, ਦਿਨੇ ਦੁਪਹਿਰੇ ਕੁੰਡੇ ਲਾਏ ਆ, ਕਾਹਦੇ ਚੋਰ ਪੈਣ ਡਏ ਇਹਨਾਂ ਨੂੰ। ਬੈਲੀ ਵਜਾ ਲੈਣੀ ਆ।
ਬਾਹਰ ਕੋਈ ਆਇਆ ਭਲਾ, ਬੂਹਾ ਖੋਲਣਾ ਕੌਣ ਆ? ਲੈ ਜੀਵਨ ਆਈ ਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਲੈ ਦੱਸ, ਵਿਆਹ ਵਾਲਾ ਘਰ ਵਾ ਤੇ ਤੁਸੀਂ ਦੁਪਹਿਰੇ ਬੂਹੇ ਮਾਰੇ ਆ, ਕੋਈ ਵਧਾਈ ਲੈਣ ਵਾਲਾ ਆ ਜਾਂਦਾ, ਕੋਈ ਕੋਈ ਆ ਜਾਂਦਾ ਵਾ, ਦੱਸ ਬੂਹੇ ਤੇ ਖੁੱਲੇ ਰੱਖੋ।
ਚੱਲ ਕੋਈ ਨੀ, ਉਹ ਕਿਤੇ ਮੁੰਡਾ ਆਇਆ ਸੀਗਾ ਤੇ ਉਹ ਮਾਰ ਗਿਆ ਹੋਣਾ, ਨਹੀਂ ਤੇ ਮੈਂ ਤਾਂ ਖੋਲਿਆ ਸਵੇਰ ਦੇ।
ਅੱਛਾ ਅੱਛਾ ਠੀਕ।
ਆ ਜਾਓ ਕਿਤੇ ਗੱਲਾਂ ਬਾਤਾਂ ਮਾਰੀ, ਪਤਾ ਨੀ ਤੁਸੀਂ ਕਿੱਥੇ ਚੱਲ ਗਏ, ਮੁੜ ਕੇ ਆਏ ਹੀ ਨਹੀਂ।
ਨਹੀਂ ਨਹੀਂ, ਮੈਂ ਕਿਹਾ ਚੱਲ ਨੌ ਸੱਸ ਨੂੰ ਵੀ ਗੱਲਾਂ ਬਾਤਾਂ ਕਰਨ ਦੀਏ ਹੁਣ।
ਮੈਂ ਅੱਗੇ ਆਖਣ ਡਈ ਹਾਂ, ਮੈਂ ਕਿਹਾ ਪਤਾ ਨਹੀਂ ਮੁੜ ਕੇ ਕਿਤੇ ਫੇਰਾ ਹੀ ਨਹੀਂ ਮਾਰਿਆ ਹੈਗਾ ਤੁਸੀਂ।
ਨਹੀਂ ਨਹੀਂ, ਫੇਰਾ ਤੇ ਮੈਂ ਮਾਰਨਾ ਸੀਗਾ। ਮੈਂ ਕਿਹਾ ਚੱਲ ਤੁਸੀਂ ਵੀ ਆਪਣੇ ਕੰਮ ਧੰਦੇ ਸਾਂਭਣ ਡਏ ਜੇ, ਸਾਂਭ ਹੀ ਲਓ। ਤੇ
ਚੱਲ ਕੋਈ ਗੱਲ ਨਹੀਂ, ਕੰਮ ਤੇ ਏਦਾਂ ਹੀ ਤੈਨੂੰ ਪਤਾ ਹੀ ਆ, ਹੁਣ ਚਾਰ ਦਿਨ ਲੱਗਣੇ ਹੀ ਸਫਾਈਆਂ ਹੁੰਦੀਆਂ ਪਈਆਂ।
ਆਹੋ, ਨਹੀਂ ਨਹੀਂ, ਵਧੀਆ ਕਿ ਰੌਣਕਾਂ ਲੱਗੀਆਂ ਵਾਵਾ। ਤੇ ਪ੍ਰਾਹੁਣੇ ਪੁਰਾਣੇ ਚਲ ਗਏ ਸਾਰੇ?
ਹਾਂ, ਪ੍ਰਾਹੁਣੇ ਤੇ ਅੱਜ ਹੀ ਸਵੇਰ ਦੇ ਗਏ ਨੇ।
ਅੱਛਾ ਅੱਛਾ, ਠੀਕ ਆ ਠੀਕ ਆ। ਭਾਜੀਆਂ ਭੁਜੀਆਂ ਪਾਤੀਆਂ ਸਾਰਿਆਂ ਨੂੰ?
ਸਾਰਿਆਂ ਦਾ, ਭਾਜੀਆਂ ਦਾ, ਕੱਪੜਿਆਂ ਦਾ ਸਾਰਾ ਕੰਮ ਭੁਗਤਾਤਾ ਸੀਗਾ।
ਚਲੋ ਵਧੀਆ ਹੋ ਗਿਆ। ਮੇਰੇ ਵੀ ਵੀਰ ਨੇ ਆ ਸੂਟ ਮੈਨੂੰ ਪਹਿਲਾਂ ਹੀ ਬਣਾਤਾ ਸੀਗਾ।
ਅੱਛਾ, ਬੜਾ ਸੋਹਣਾ ਹੀ।
ਆਹ, ਸੂਟ ਤੇ ਬੜਾ ਸੋਹਣਾ ਵਾ, ਤਾਂ ਹੀ ਤੇ ਪਾ ਕੇ ਆਈ ਮੈਂ, ਨਾਲ ਵਿਖਾਲ ਕੇ ਆਉਣੀ ਆਪਣੀ ਭੈਣ ਨੂੰ।
ਨਹੀਂ, ਸੋਹਣਾ ਸੂਟ ਦਿੱਤਾ ਉਹਨਾਂ ਨੇ। ਚੱਲ ਕੋਈ ਨਹੀਂ, ਮੈਂ ਵੀ ਬਣਾ ਕੇ ਰੱਖੇ, ਮੈਂ ਵੀ ਹੁਣ ਤੁਹਾਨੂੰ ਦੇ ਕੇ ਘੱਲਾਂਗੀ, ਠੀਕ ਆ?
ਅੱਛਾ ਅੱਛਾ। ਚੱਲ ਕੋਈ ਨਾ, ਫਿਰ ਕੀ, ਸਾਡਾ ਕਿਹੜਾ ਕੋਈ ਵੰਡਿਆ ਵਾ, ਕੋਈ ਗੱਲ ਨਹੀਂ। ਤੇ ਮੈਨੂੰ ਇਹ ਦੱਸ ਮੇਰੀ ਭੈਣ ਵੀ ਨਹੁੰ ਕਿੱਦਾਂ ਦੀ ਆ?
ਨੂੰਹ ਬੜੀ ਚੰਗੀ, ਕਿਤੇ ਹੱਸਦੀ ਖੇਡਦੀ, ਤੇ ਮੈਂ ਸਗੋਂ ਆਨੀ ਆ ਕਿਸੇ ਚੀਜ਼ ਦੀ ਲੋੜ ਆ ਤੇ ਦੱਸ, ਤੇ ਕਹਿੰਦੀ ਨਹੀਂ ਮੰਮੀ, ਮੈਨੂੰ ਲੋੜ ਪਊ ਤੇ ਮੈਂ ਆਪੇ ਦੱਸ ਦਾਂਗੀ।
ਅੱਛਾ। ਹੂੰ। ਨਹੀਂ ਨਹੀਂ, ਬੜੀ ਚੰਗੀ ਆ, ਮੇਰਾ ਹੀ ਖੂਨ ਵਾ, ਭਤੀ ਆ ਮੇਰੀ, ਮਾੜੀ ਹੋਣੀ ਆ ਕਿਤੇ?
ਹਾਂਜੀ। ਨਹੀਂ ਨਹੀਂ, ਕੁੜੀ ਸਿਆਣੀ ਆ, ਵੇਖਣ ਤੋਂ ਲੱਭ ਜਾਂਦਾ ਧੀ ਪੁੱਤ ਤੇ।
ਹੂੰ। ਹਾਂਜੀ ਹਾਂਜੀ। ਤੇ ਬਾਕੀ ਹਲਵਾਈਆਂ ਹਲਵਾਈਆਂ ਦੇ ਕੰਮ ਸਾਂਭੇ ਗਏ ਸਾਰੇ?
ਸਾਰੇ ਕੰਮ ਸਾਂਭੇ ਗਏ, ਕੋਈ ਨਹੀਂ ਰਹਿ ਗਿਆ। ਬਸ ਅੱਜ ਹੀ ਸਗੋਂ ਲੱਗਣਾ ਸਾਰਿਆਂ ਦੇ ਮੁਕਾ ਕੇ ਨਾ ਤੇ ਫੇਰ ਹੀ ਘੱਲੀਆਂ ਨੇ।
ਅੱਛਾ। ਅੱਛਾ ਅੱਛਾ।
ਮੈਂ ਚੱਲ ਹੁਣ ਤੁਸੀਂ ਵੀ ਆਪੋ ਆਪਣੇ ਘਰੋਂ ਘਰੀ ਜਾਓ, ਅਸੀਂ ਵੀ ਕਿਤੇ ਚਾਰ ਦਿਨ ਹੁਣ ਸਾਹ ਲੈ ਲਈਏ, ਥੱਕ ਹੀ ਗਿਆ ਸਰੀਰ ਤੇ ਵਿਆਹ 'ਚ।
ਹੂੰ। ਆਹੋ, ਜਦੋਂ ਬਹੁਤੀਆਂ ਚੀਜ਼ਾਂ ਵੀ ਹੈਵੀ ਹੈਵੀ ਖਾ ਲਈਏ ਫਿਰ ਵੀ ਜੀ ਕਰਦਾ ਹੁੰਦਾ ਖਾਣਾ ਨੂੰ, ਕਿਤੇ ਮਸਰਾਂ ਦੀ ਦਾਲ ਬਣਾ ਕੇ ਖਾਈਏ। ਹੈਂ।
ਮੈਂ ਇਹਨਾਂ ਨੂੰ ਕਿਹਾ ਕਿ ਮੈਂ ਕਿਹਾ ਇਹੋ ਦਾਲ ਹੁਣ ਖਾਣ ਨੂੰ ਜੀ ਕਰਨ ਡਿਆ, ਹੋਰ ਸਬਜ਼ੀਆਂ ਤਾਂ ਹੁਣ ਮੂੰਹ 'ਚ ਪਾਉਣ ਨੂੰ ਜੀ ਨਹੀਂ ਕਰਨ ਡਿਆ ਹੈਗਾ।
ਹਾਂ। ਹੂੰ। ਵਾਕਿਆ ਸਹੀ ਗੱਲ ਜੇ। ਹੈਂ।
ਤੇ ਮੈਂ ਕਿਹਾ ਮੈਂ ਪਾਣੀ ਲਿਆਵਾਂ ਤੇਰੇ ਲਈ, ਹੈਂ?
ਨਹੀਂ ਨਹੀਂ, ਪਾਣੀ ਪੂਣੀ ਕੀ ਪੀਣਾ ਵਾ, ਇੱਥੋਂ ਤੇ ਮੈਂ ਹੀ ਕਿਹੜਾ ਦੂਰੋਂ ਆਈ ਆ।
ਤੇ ਚਾਹ ਬਣਾ ਲਿਆਉਂਦੀ।
ਚਾਹ ਵੀ ਪੀਨੇ ਆ, ਕੋਈ ਗੱਲ ਨਹੀਂ, ਪੀ ਕੇ ਜਾਊਂਗੀ ਚਾਹ। ਹੈਂ, ਹੁਣ ਤੇ ਫੇਰਾ ਵੱਜਦਾ ਰਿਹਾ ਕਰਨਾ, ਇਹ ਕਿਹੜੀ ਗੱਲ ਵਾ।
ਅੱਛਾ ਅੱਛਾ। ਹੋਰ ਮਨਜਿੰਦਰ ਠੀਕ ਵਾ ਤੇ ਉਹ ਵਹੁਟੀ ਠੀਕ ਹੀ?
ਆਹੋ, ਠੀਕ ਠਾਕ ਆ ਉਹ ਵੀ।
ਅੱਛਾ, ਤੇ ਤੂੰ ਪਰਮ ਨੂੰ ਨਾਲ ਲੈ ਆਉਣਾ ਸੀ।
ਆਹ, ਚੱਲ ਪਰਮ ਗਿਆ ਸੀ ਆਪਣੇ ਕੰਮ ਤੇ।
ਅੱਛਾ ਅੱਛਾ।
ਆਹੋ, ਤੇ ਵਹੁਟੀ ਵੀ ਡਈ ਸੀ ਕੰਮ ਧੰਦੇ ਕਰਨ, ਤੇ ਮੈਂ ਕਿਹਾ ਚੱਲ ਤੂੰ ਪਕਾ ਰੋਟੀ ਰਾਟੀ, ਤੇ ਮੈਂ ਜਰਾ ਕਿ ਮੈਂ ਕਿਹਾ ਭੈਣ ਵੱਲ ਗਈ ਨਹੀਂ ਉਦੋਂ ਦੀ, ਚੱਲ ਮੈਂ ਫੇਰਾ ਹੀ ਮਾਰ ਆਵਾਂ।
ਅੱਛਾ। ਤੇ ਅੱਜ ਰੋਟੀ ਕਰ ਲੈਂਦੇ ਆ ਤੁਹਾਡੀ, ਫਿਰ ਕੀ, ਰੋਟੀ ਇੱਥੋਂ ਹੀ ਖਾ ਕੇ ਚੱਲ ਜਿਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਥੇਰੀਆਂ ਰੋਟੀਆਂ ਖਾਧੀਆਂ ਵਾ ਕਿ ਛੇ ਸੱਤ ਦਿਨ ਆਪਾਂ ਇੱਥੇ ਰਹੇ ਆ।
ਚੱਲ ਅੱਛਾ, ਫਿਰ ਕੀ ਹੈ, ਹੁਣ ਫਰਜ਼ ਹੀ ਤੁਹਾਡਾ, ਤੁਹਾਨੂੰ ਰਹਿਣਾ ਹੀ ਪੈਣਾ ਸੀ।
ਆ ਚੱਲ ਇੰਨਾ ਵਾ ਵੀ ਮਾਲਕ ਨੇ ਸਾਰੇ ਕੰਮ ਵਧੀਆ ਵਧੀਆ ਕਰਤੇ।
ਚਲੋ ਜੋ ਮਹਾਰਾਜ ਕਰਦਾ ਵਾ ਚੰਗਾ ਹੀ ਕਰਦਾ ਵਾ।
ਹਮ, ਸਹੀ ਗੱਲ ਵਾ, ਬੜਾ ਵਧੀਆ ਹੋ ਗਿਆ ਸਾਰਾ ਕੁਛ।
ਹੈਂ। ਹਾਂਜੀ।
ਹਾਂ, ਤੇ ਕਿੱਥੇ ਜੇ ਨਵ?
ਨਾ, ਉਹ ਅੰਦਰ ਬੈਠੀ ਆ।
ਅੱਛਾ ਅੱਛਾ।
ਪਿੰਦਰ ਵੀ ਅੱਗੇ ਲੱਗੇ ਹੁਣ ਜਾਪਦਾ ਇੱਧਰ ਉੱਧਰ ਨੂੰ ਨਿਕਲ ਗਿਆ, ਕਿਤੇ ਕੰਮ ਕੁੰਮ ਨਾ ਚਲ ਗਿਆ ਹੋਵੇ।
ਅੱਛਾ ਅੱਛਾ। ਮੈਂ ਕਿਹਾ ਉਹ ਵੀ ਨਿਆਣੀ ਆਂਦੀ ਹੋਣੀ ਆ, ਭੂਆ ਨੇ ਚੰਗਾ ਮੈਨੂੰ ਲਿਆਂਦਾ ਵਾ, ਕਿਤੇ ਮੁੜ ਕੇ ਫੇਰਾ ਹੀ ਨਹੀਂ ਮਾਰਿਆ।
ਡਏ ਹੀ ਅੰਦਰ ਗੱਲਾਂ ਕਰਨ।
ਅੱਛਾ।
ਪਿੰਦਰ ਦੋ ਕੁ ਮਿੰਟ ਰੁਕ।
Two three start.
ਡਏ ਹੀ ਗੱਲਾਂ ਬਾਤਾਂ ਮਾਰਨ, ਮੈਂ ਫਿਰ ਦੋ ਕੁ ਮਿੰਟ ਬਹਿ ਕੇ ਤੇ ਆ ਗਈ, ਮੈਂ ਕਿਹਾ ਚੱਲ ਮੈਂ ਕੰਮ ਕੁੰਮ ਕਰ ਲੈਂਦੀ ਹਾਂ।
ਅੱਛਾ ਅੱਛਾ।
ਤੇ ਤੁਸੀਂ ਫਿਰ ਬਹੋ ਉਹਦੇ ਲਾਗੇ ਤੇ ਮੈਂ ਚਾਹ ਬਣਾ ਲਿਆਉਂਦੀ।
ਤੇ ਚਲੋ ਠੀਕ ਆ, ਬਣਾ ਲਓ ਫਿਰ ਚਾਹ ਤੁਸੀਂ ਤੇ ਮੈਂ ਮਿਲਣਾ।
ਹਾਂ, ਕੋਈ ਗੱਲ ਨਹੀਂ।